ਕਰਾਵਾਂ ਮਾਣੂਕਿਆਂ ਦੀ ਨਗੜ ਵਿੱਚ, ਬੀਬੀ ਵਾਲੇ ਵਿੱਚ, ਸ਼ੇਰੇ ਵਾਲੇ ਵਿੱਚ, ਦਿਉਣਪੁਰੀ ਦੇ ਵਿੱਚ, ਫਤੂਹੀ ਖੇੜੇ ਵਿੱਚ, ਘੂਰੀ ਦੇ ਆਉਣੇ ਵਾਲਿਆ, ਵਾਗਾਂ ਮੋੜ ਲੈ ਨੂਰੀ ਦਿਆ ਅਸਮਾਨਾ।
ਸੰਗਤਾਂ ਲੰਘਾ ਦੇ ਪਾਰ ਨੂੰ, ਚੌਥੇ ਪਦ ਅਰਸ਼ ਦਵਾਰਾ।
ਓਏ ਤੇਰਾ
ਸੰਗਤਾਂ ਲੰਘਾ ਦੇ ਪਾਰ ਨੂੰ।
ਓਏ ਲੈ ਲਾ ਖਬਰਾਂ ਸੁਰਤੀ ਬਿਰਤੀ ਲੈ ਜਾ ਬਾਬਲ ਵਿੱਚ ਉਹਨਾਂ ਮਜਲਸਾਂ ਦੇ, ਓਏ ਜਿੱਥੇ ਹੈ ਨਬੀਆਂ ਦਾ ਦਵਾਰਾ। ਓਏ
ਸੰਗਤਾਂ ਲੰਘਾ ਦੇ ਪਾਰ ਨੂੰ, ਤੇਰਾ ਚੌਥੇ ਪਦ ਅਰਸ਼ ਦਵਾਰਾ। ਸੰਗਤਾਂ ਲੰਘਾ ਦੇ ਪਾਰ ਨੂੰ।
ਓਏ ਮੇਰਿਆ ਬਾਬਲਾ, ਸਾਡੇ ਪਾਪੀਆਂ ਤੋਂ ਸੈਂਕੜੇ ਗੁਣਾ ਕੱਖ ਕਾਨੇ ਚੰਗੇ ਹੋ ਗਏ ਐਨਾ ਗਲੀਆਂ ਐਨਾ ਨਗਰਾਂ ਦੇ, ਜਿੱਥੇ ਚਰਨ ਟਿਕਿਆ ਸੀ ਤੁਮਾਰਾ।
ਸੰਗਤਾਂ ਲੰਘਾ ਦੇ ਪਾਰ ਨੂੰ, ਚੌਥੇ ਪਦ ਅਰਸ਼ ਦਵਾਰਾ। ਸੰਗਤਾਂ ਲੰਘਾ ਦੇ ਪਾਰ ਨੂੰ।
ਕਿੱਥੇ ਬੈਠਾ ਓਏ ਵਾਕਾਂ ਦਿਆ ਮਖਤਿਆਰਾ, ਮੋੜ ਲੈ ਵਾਕਾਂ ਨੂੰ, ਮੈਂ ਤਾਂ ਛਿਨ ਛਿਨ
ਫੁੱਲੜੇ ਹਾਰਾ।
ਨਾ ਕਰ।
ਸੰਗਤਾਂ ਲੰਘਾ ਦੇ ਪਾਰ ਨੂੰ, ਤੇਰਾ ਚੌਥੇ ਪਦ ਸੰਗਤਾਂ ਲੰਘਾ ਦੇ ਪਾਰ
ਨੂੰ। ਵਜਾਵੇ ਸਾਜੀ ਦੇ ਕਿਲਿਆਂ ਦੇ ਬਾਬਲ ਮੇਰਿਆ, ਤੈਨੂੰ ਕੌਣ ਰੱਬ ਜਾਣੂਗਾ। ਓਏ ਸਾਡਾ ਵੀ ਹੋ ਜੂ ਕਾਲ।
ਸੰਗਤਾਂ ਲੰਘਾ ਦੇ ਪਾਰ ਨੂੰ, ਤੇਰਾ ਚੌਥੇ ਪਦ ਅਰਸ਼ ਦਵਾਰਾ। ਸੰਗਤਾਂ ਲੰਘਾ ਦੇ ਪਾਰ ਨੂੰ।
ਓਏ ਬਾਬਲਾ ਨਾ ਪਲ ਵਿਸਰੀ ਨਾ ਵਸਾਰੀ, ਬੈਠੀ ਵਿੱਚ ਫਜ਼ਲਾਂ ਦੇ ਵਾਗਾ ਮੋੜ ਲੈ।
ਨੂਰੀ ਲਿਆਇਆ ਸਵਾਰਾ, ਸੰਗਤਾਂ ਲੰਘਾ ਦੇ ਪਾਰ ਨੂੰ, ਤੇਰਾ ਚੌਥੇ ਪਦ ਅਰਸ਼ ਦਵਾਰਾ। ਸੰਗਤਾਂ ਲੰਘਾ ਦੇ ਪਾਰ ਨੂੰ।
ਸੰਗਤ ਤੇ ਆਪਾਂ ਪੰਜ ਸੱਤ ਲਾਉਣੇ ਆ, ਛੋਟੇ ਛੋਟੇ ਲਾ ਦਈਏ, ਕਿੰਨਾ ਕੁ ਕੰਮ ਹੈ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ।
ਜਨਮਾਂ ਜਨਮਾਂ ਦੇ ਵਿਛੋੜੇ।
ਸਾਰੀ ਸੰਗਤ ਦੇ ਉੱਤੇ ਪੂਰੇ ਹੀ।
ਆ ਗਈ ਤੇਰੋਂ
ਮਾਲਕ ਵਾਲਿਆ, ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ, ਹੁਣ ਨਾ ਵਿਛੋੜੀ ਦਾਤਿਆ।
ਕਲਯੁਗ ਦੇ ਜੀਵ ਬਾਬਲ ਮੇਰਿਆ, ਸਿਮਰਨ ਬੰਦਗੀ ਹੁੰਦੀ ਨੀ। ਦੂਜੀ ਕਲਯੁਗ ਨੇ ਵੀ ਸ਼ੋਰ
ਮਚਾਇਆ, ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ, ਹੁਣ ਨਾ ਵਿਛੋੜੀ ਦਾਤਿਆ।
ਐ ਮੋੜ ਲੈ ਵਾਗਾਂ ਨੂੰ ਨਾਮੇ ਮਾਈ ਸਾਹਿਬ ਦੇ, ਜੇ ਤੁਸੀਂ ਘੂਰੀ ਵਿੱਚ ਤਖਤ ਢਹਾਇਆ।
ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ, ਹੁਣ ਨਾ ਵਿਛੋੜੀ ਦਾਤਿਆ।
ਐ ਬਾਬਲਾ, ਛੱਡ ਦੇ ਬੇਪਰਵਾਹੀ ਦੇ ਬੱਕਰਿਆਂ ਨੂੰ, ਬਹਿ ਕੇ ਵਿੱਚ ਇਹਨਾਂ ਸੰਗਤਾਂ ਦੇ ਤੁਸੀਂ ਕਿੱਲਿਆਂ ਤੇ ਸਾਜ਼
ਵਜਾਏ ਆ, ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ, ਹੁਣ ਨਾ ਵਿਛੋੜੀ ਦਾਤਿਆ।
ਹਾਏ ਵਿੱਚ ਇਹਨਾਂ ਸੰਗਤਾਂ ਦੇ ਵੀਰਨ ਮੇਰਿਓ, ਦੇ ਕੇ ਦਰਸ਼ਨ ਕਿਉਂ ਲੁਕ ਜਾਨਾ ਹੈ? ਵਾਸਤੇ ਪੂਰਿਆਂ ਗੁਰਾਂ ਦੇ ਅੱਗੇ ਪਾਏ ਆ।
ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ, ਹੁਣ ਨਾ ਵਿਛੋੜੀ ਦਾਤਿਆ।
ਆਏ ਉਠਾ ਲੀਆਂ ਜਗਰਾਵਾਂ ਉੱਤੇ ਸੀਸ ਦੇ, ਵਿਰਲਿਆਂ ਵਿਰਲਿਆਂ ਨੂੰ ਨਜ਼ਰੀਂ ਆਈਆਂ।
ਨਾਲ ਨਾਭੀਆਂ ਦੇ ਤਖਤ
ਢਹਾਏ ਆ। ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ। ਹੁਣ ਨਾ ਵਿਛੋੜੀ ਦਾਤਿਆ।
ਓਏ ਵਜਾਤੀਆਂ ਬੰਸਰੀਆਂ ਬਿਬੇਕੀ ਵਿੱਚ ਇਹਨਾਂ ਨਗਰਾਂ ਦੇ, 33 ਕਰੋੜ ਦੇਵਤੇ ਨੇ ਫੁੱਲ ਵਰਸਾਏ ਆ।
ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ। ਹੁਣ ਨਾ ਵਿਛੋੜੀ ਦਾਤਿਆ।
ਓਏ ਤੇਰੇ ਕੀਤੇ ਕੌਲ ਕਰਾਰ ਯਾਦ ਆਸੈਂ, ਜਿੱਥੇ ਯਾਦ ਕਰੋਗੇ ਸਵਾ ਘੜੀ ਪਹਿਲਾਂ ਹਾਜ਼ਰ ਹੋ ਜੂੰਗਾ। ਏ ਹੁਣ ਕਾਹਤੋਂ ਮੁਖੜੇ ਲੁਕਾਏ ਆ?
ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ। ਹੁਣ ਨਾ ਵਿਛੋੜੀ ਦਾਤਿਆ।
ਆਏ ਨਾ ਉਹਦਾ ਭੇਤ ਪਾਇਆ, ਨਾ ਉਹਦੇ ਫਕਰਾਂ ਦਾ। ਕਦੇ ਗਰੀਬ ਜਿਹਾ ਬਣ ਕੇ ਖੜ੍ਹ ਜਾਨਾ ਵਿੱਚ ਦਰਾਂ ਦੇ, ਕਾਹਦੇ ਮੋਤੀਆਂ ਦੇ ਚੋਗ ਚਗਾਏ ਆ।
ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ। ਹੁਣ ਨਾ ਵਿਛੋੜੀ ਦਾਤਿਆ।
ਏ ਮੋਤੀਆਂ ਦੇ ਚੋਗ ਚਗਾ ਤੇ ਹੰਸਾਂ ਨੂੰ 12 ਸਾਲ ਦਾ ਕਾਲ ਕਟਾਤਾ ਵੀਰ ਨੋ। ਹੰਸਾਂ ਨੇ ਲੱਖ ਲੱਖ ਸ਼ੁਕਰ ਮਨਾਏ।
ਹੁਣ ਨਾ ਵਿਛੋੜੀ ਦਾਤਿਆ, ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਆ। ਹੁਣ ਨਾ ਵਿਛੋੜੀ ਦਾਤਿਆ।
ਓਏ ਕਿਹੜੀ ਸੇਵਾ ਦੇ ਕੀ ਜੀ, ਕਿਹੜੀ ਸੇਵਾ ਦੇ ਕੀਤਿਆਂ ਤੂੰ ਚਰਨੀਂ ਲਾਉਣਾ ਹੈ?
ਮੈਂ ਕੀ ਜਾਣਾ ਤੇਰੀ
ਸਾਰ। ਓਏ ਨਾ ਤੇਰਾ ਅਨੰਤ ਪਾਇਆ, ਨਾ ਤੇਰੇ ਫਕਰਾਂ ਦਾ ਕਲਮਾਂ ਸਿੱਟਤੀਆਂ ਲਖਾਰੀਆਂ ਨੇ। ਓਏ ਕਿਹੜੀ ਕਿਹੜੀ ਖੇਡ ਰਚਾਉਣਾ ਹੈ, ਮੈਂ ਕੀ ਜਾਣਾ
ਤੇਰੀ ਸਾਰ ਨੂੰ। ਸੇਵਾ ਤੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ ਸਾਰ।
ਓਏ ਆਪੇ ਤੋਲਦਾ, ਆਪੇ ਬੋਲਦਾ, ਆਪੇ ਗਾਉਣਾ ਵਿੱਚ ਬਹਿ ਕੇ ਘਾਟਾਂ ਦੇ, ਆਪੇ ਤੋਲ ਮੋਦੀ
ਖਾਨਿਆਂ ਨੂੰ ਲਾਉਣਾ ਹੈ, ਮੈਂ ਕੀ ਜਾਣਾ ਤੇਰੀ ਸਾਰ ਨੂੰ। ਕਿਹੜੀ ਸੇਵਾ ਤੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ ਸਾਰ।
ਓਏ ਉਦੋਂ ਰੰਗ ਚੜਾ ਦੇਨਾ ਮੀਰਾ ਵਾਲਾ ਵਿੱਚ ਆਈਨਾ ਸੰਗਤਾਂ ਦੇ, ਜਦੋਂ ਘਾਟ ਘਾਟ ਬੰਸਰੀ ਵਜਾਉਣਾ ਹੈ,
ਮੈਂ ਕੀ ਜਾਣਾ ਤੇਰੀ ਸਾਰ। ਕਿਹੜੀ ਸੇਵਾ ਤੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ ਸਾਰ।
ਹਾਏ ਆਪੇ ਸ਼ਰਤਾਂ ਨਾਲ ਲਾ ਲੈਣਾ ਗੋਪਾਲਾਂ ਦੇ, ਆਪੇ ਟੋਣੇ ਗੇਂਦ ਨੂੰ ਲਾਉਣਾ ਹੈ,
ਮੈਂ ਕੀ ਜਾਣਾ ਤੇਰੀ ਸਾਰ। ਕਿਹੜੀ ਸੇਵਾ ਤੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ ਸਾਰ।
ਹਾਏ ਆਪੇ ਟੋਣੇ ਮਾਰ ਦਿਨਾ ਗੋਪਾਲ, ਰੌਲਾ ਪਾਉਂਦੇ ਕਾਨ੍ਹਾ ਤੇਰੇ ਨਾਲ, ਟੋਣੇ ਦੇ ਗਾਈ ਗੇਂਦ ਵਿੱਚ ਜਮਨਾ ਦੇ, ਫਿਰ ਆਪੇ ਰੌਲਿਆਂ ਨੂੰ ਮਕਾਉਣਾ ਹੈ,
ਮੈਂ ਕੀ ਜਾਣਾ ਤੇਰੀ ਸਾਰ। ਕਿਹੜੀ ਸੇਵਾ ਤੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ ਸਾਰ।
ਹਾਏ ਫੇਰ ਲੱਗ ਜਾਣਾ ਅੱਗੇ ਗੋਪਾਲਾਂ ਦੇ, ਆ ਜਾਣਾ ਉੱਤੇ ਜਮਨਾ ਦੇ, ਫਿਰ ਚੂੰਬੀਆਂ ਜਮਨਾ ਦੇ ਵਿੱਚ ਲਾਉਣਾ ਹੈ,
ਮੈਂ ਕੀ ਜਾਣਾ ਤੇਰੀ
ਸਾਰ।
ਕਿਹੜੀ ਸੇਵਾ ਤੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ ਸਾਰ।
ਮੈਂ ਕੇ ਤੇਰਾ ਅੰਤ ਜਾਣਾ ਬਾਬਾ ਮਿੰਦਰ ਸਿਉਂ ਦੇ ਚੋਲੇ ਵਾਲਿਆ, ਆਪੇ ਵਿਛੜੀਆਂ ਦੇ ਮੇਲ ਕਰਾਉਂਦਾ।
ਮੈਂ ਕੀ ਜਾਣਾ ਤੇਰੀ ਸਾਰ, ਕਿਹੜੀ ਸੇਵਾ ਦੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ।
ਆਏ ਆਪੇ ਟਾਈਮ ਦਿਨਾਂ ਵਿੱਚ ਸੰਗਤਾਂ ਦੇ, ਹੋਏ ਆਪੇ ਹੀ ਟਾਈਮ ਟਪਾਉਣਾ ਹੈ।
ਮੈਂ ਕੀ ਜਾਣਾ ਤੇਰੀ ਸਾਰ, ਕਿਹੜੀ ਸੇਵਾ ਦੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ ਸਾਰ।
ਹਾਏ ਆਪੇ ਰਾਗ ਸਾਜ ਭੇਜਦਾ ਸ਼ੇਸ਼ ਅਵਤਾਰ ਦੇ, ਆਪੇ ਚੁੰਬੀਆਂ ਗਿੱਲਾਂ ਦੀ ਗੰਗਾ ਦੇ ਵਿੱਚ।
ਮੈਂ ਕੀ ਜਾਣਾ ਤੇਰੀ ਕਿਹੜੀ ਸੇਵਾ ਦੇ ਕੀਤਿਆਂ ਤੋਂ ਚਰਨੀ ਲਾਉਣਾ ਹੈ, ਮੈਂ ਕੀ ਜਾਣਾ ਤੇਰੀ।
ਹਾਏ ਉਦੋਂ ਰੰਗ ਲੈਣਾ ਵਿੱਚ ਆਪ ਦੇ ਰੰਗਾਂ ਦੇ, ਜਦੋਂ ਝਾੜ ਕੇ ਨੂਰੀ ਦੇ ਉੱਤੇ ਆਉਣਾ ਹੈ।
ਮੈਂ ਕੀ ਜਾਣਾ ਤੇਰੀ ਸਾਰ ਨੂੰ, ਕਿਹੜੀ ਸੇਵਾ।